manoranjan kalia ਦੇ ਘਰ ਦੇ ਵਿੱਚ blast ਦੀ CCTV ਆਈ ਸਾਹਮਣੇ। ਰਾਤ ਦੋ ਵਜੇ ਈ-ਰਿਕਸ਼ਾ ਤੇ ਆਏ ਹਮਲਾਵਰ, manoranjan kalia ਦੇ ਘਰ ਦੇ ਵਿੱਚ ਸੁੱਟੀ ਧਮਾਕਾ ਖੇਜ਼ ਚੀਜ਼। manoranjan kalia ਦੇ ਘਰ ਤੇ ਹਮਲੇ ਨੂੰ ਲੈ ਕੇ ਬੀਜੇਪੀ ਨੇ ਘੇਰੀ ਸਰਕਾਰ। ਜਾਖੜ ਬੋਲੇ, ਕੀ ਕਰ ਰਹੀ ਹੈ punjab police ਦੀ ਇੰਟੈਲੀਜੈਂਸ? ਤਾਂ ਰਵਨੀਤ ਬਿੱਟੂ ਨੇ ਧਮਾਕੇ ਨੂੰ ਦੱਸਿਆ ਨਕਸਲੀ ਇਲਾਕੇ ਵਰਗੀ ਵਾਰਦਾਤ। ਅਕਾਲੀ ਦਲ ਨੇ ਮੰਗਿਆ ਮੁੱਖ ਮੰਤਰੀ ਦਾ ਅਸਤੀਫਾ। ਸੁਖਬੀਰ ਬਾਦਲ ਬੋਲੇ, ਆਪ ਸਰਕਾਰ ਸੂਬੇ ਦੀ ਕਾਨੂੰਨ ਵਿਵਸਥਾ ਸੰਭਾਲਣ ਦੇ ਵਿੱਚ ਨਾਕਾਮ, ਨੈਤਿਕ ਜ਼ਿੰਮੇਵਾਰੀ ਲੈਂਦਿਆਂ ਭਗਵੰਤ ਮਾਨ ਕਰ ਦੇਣ ਰਿਜ਼ਾਈਨ। ਤਖਤ ਸਾਹਿਬ ਤੇ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਜਾਰੀ। ਜਥੇਦਾਰ ਗਿਆਨੀ ਗੜਗੱਜ ਨੇ ਸੱਦੀ ਹੈ ਪਹਿਲੀ ਮੀਟਿੰਗ। ਪੰਥਕ ਮਸਲਿਆਂ ਤੇ ਅਕਾਲੀ ਦਲ ਦੀ ਭਰਤੀ ਮੁਹਿੰਮ ਤੇ ਹੋ ਰਹੀ ਹੈ ਚਰਚਾ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news eighteen punjab, ਮੈਂ ਹਾਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਦੇ ਵਿੱਚ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਹੋਵੇਗੀ ਉਸ ਅਟੈਕ ਦੀ ਜੋ ਕਿ ਬੀਜੇਪੀ ਆਗੂ manoranjan kalia ਦੇ ਘਰ ਤੇ ਕੀਤਾ ਗਿਆ, ਤੇ ਇਸੇ ਅਟੈਕ ਦੀਆਂ, ਇਸੇ ਹਮਲੇ ਦੀਆਂ CCTV ਤਸਵੀਰਾਂ ਸਾਹਮਣੇ ਆ ਚੁੱਕੀਆਂ ਨੇ। ਜਿਸ CCTV ਦੇ ਵਿੱਚ ਹਮਲਾਵਰ ਕੈਦ ਹੋਏ ਨੇ, ਉਹ ਈ ਰਿਕਸ਼ਾ ਕੈਦ ਹੋਇਆ, ਜਿਸ ਈ ਰਿਕਸ਼ਾ ਦੇ ਵਿੱਚ ਸਵਾਰ ਹੋ ਕੇ ਇਹ ਹਮਲਾਵਰ ਆਉਂਦੇ ਨੇ, ਆਸਾਨੀ ਦੇ ਨਾਲ ਪੂਰੀ ਵਾਰਦਾਤ ਨੂੰ ਅੰਜਾਮ ਦੇ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਰਾਤ ਦੇ ਕਰੀਬ ਦਰਅਸਲ ਦੋ ਵਜੇ ਇਹ ਪੂਰਾ ਧਮਾਕਾ ਹੋਇਆ ਦੱਸਿਆ ਜਾ ਰਿਹਾ। ਈ ਰਿਕਸ਼ਾ ਤੇ ਜਦੋਂ ਸਵਾਰ ਹੋ ਕੇ ਹਮਲਾਵਰ ਆਏ ਸਨ, ਪਹਿਲਾਂ ਕਾਲੀਆ ਦੇ ਮਕਾਨ ਤੋਂ ਲੰਘ ਕੇ ਜਾਂਦੇ ਨੇ, ਬਾਅਦ ਦੇ ਵਿੱਚ ਦੁਬਾਰਾ ਆਏ ਤਾਂ ਫਿਰ ਤਾਂ ਘਰ ਦੇ ਵਿੱਚ ਧਮਾਕਾ ਖੇਜ਼ ਚੀਜ਼ ਸੁੱਟ ਕੇ ਮੌਕੇ ਤੋਂ ਫਰਾਰ ਹੋ ਗਏ। ਮਕਾਨ ਦੇ ਗੇਟ ਤੇ ਜ਼ੋਰਦਾਰ ਧਮਾਕਾ ਹੁੰਦਾ ਹੈ। ਮਕਾਨ ਦੀ ਗੱਲ ਕਰੀਏ ਤਾਂ ਕਿਚਨ ਦੇ ਸ਼ੀਸ਼ੇ ਤੱਕ ਟੁੱਟ ਜਾਂਦੇ ਨੇ, ਗੱਡੀ ਨੂੰ ਨੁਕਸਾਨ ਪਹੁੰਚਿਆ, ਘਰ ਦੇ ਦਰਵਾਜ਼ੇ ਟੁੱਟੇ ਨੇ, ਜਿਹੜਾ ਕਿ ਚੁਗਾਠਾਂ ਨੂੰ ਨੁਕਸਾਨ ਪਹੁੰਚਿਆ, ਜੋ manoranjan kalia ਦੇ ਵੱਲੋਂ ਵੀ ਜਾਣਕਾਰੀ ਦਿੱਤੀ ਗਈ ਹੈ। ਤੇ ਇਸ ਦੇ ਵਿਚਾਲੇ ਤੁਹਾਨੂੰ ਅਸੀਂ ਰਾਤ ਦੇ ਕਰੀਬ ਦੋ ਵਜੇ ਦੀਆਂ CCTV ਤਸਵੀਰਾਂ ਵਿਖਾ ਰਹੇ ਹਾਂ। ਇਹਨਾਂ CCTV ਤਸਵੀਰਾਂ ਦੇ ਵਿੱਚ ਦੋ ਅਲੱਗ-ਅਲੱਗ ਤਸਵੀਰਾਂ ਨੇ। ਇੱਕ ਤਸਵੀਰ ਦੇ ਵਿੱਚ ਈ ਰਿਕਸ਼ਾ ਆਉਂਦਾ ਨਜ਼ਰ ਆਉਂਦਾ ਹੈ, ਯਾਨੀ ਕਿ ਜਦੋਂ ਆਉਂਦਾ ਹੈ ਤਾਂ ਇੱਕ ਤਰੀਕੇ ਦੀ ਰੇਕੀ ਕਰਕੇ ਉਹ ਵਾਪਸ ਚਲਾ ਜਾਂਦਾ ਹੈ। ਫਿਰ ਥੋੜੇ ਸਮੇਂ ਬਾਅਦ ਈ ਰਿਕਸ਼ਾ ਆਉਂਦਾ ਹੈ, ਤਾਂ ਜਦੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ ਹਮਲਾਵਰ ਦੇ ਵੱਲੋਂ, ਹਮਲਾਵਰ ਕੋਈ ਈ ਰਿਕਸ਼ਾ ਤੋਂ ਹੇਠਾਂ ਨਹੀਂ ਉਤਰਦਾ। ਈ ਰਿਕਸ਼ਾ ਚੱਲਦੇ ਚੱਲਦੇ ਉਸ ਦੇ ਵੱਲੋਂ ਧਮਾਕਾ ਖੇਜ਼ ਕੋਈ ਚੀਜ਼ manoranjan kalia ਦੇ ਘਰ ਦੇ ਵੱਲ ਸੁੱਟੀ ਜਾਂਦੀ ਹੈ। ਉਸ ਤੋਂ ਬਾਅਦ ਜ਼ੋਰਦਾਰ ਧਮਾਕਾ ਹੁੰਦਾ ਹੈ। ਧਮਾਕੇ ਦੀਆਂ ਤਸਵੀਰਾਂ ਵੀ ਜੋ ਕਿ ਇਸ CCTV ਦੇ ਵਿੱਚ ਕੈਦ ਹੋਈਆਂ, ਤੇ ਉਸ ਤੋਂ ਬਾਅਦ ਆਸਾਨੀ ਦੇ ਨਾਲ ਇਹ ਹਮਲਾਵਰ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਹੁਣ ਵੱਡਾ ਸਵਾਲ ਹੈ ਕਿ ਆਖਿਰਕਾਰ ਫਰਾਰ ਹੋਣ ਦੇ ਬਾਅਦ ਕਿਸ ਪਾਸੇ ਨੂੰ ਗਏ ਨੇ, ਆਖਿਰਕਾਰ ਹੁਣ ਹਮਲਾਵਰ ਕਿੱਥੇ ਹੈ ਤੇ ਕਦੋਂ ਪੁਲਿਸ ਦੀ ਗ੍ਰਿਫਤ ਵਿੱਚ ਆਉਣਗੇ, ਇਹ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ। ਹਾਲਾਂਕਿ ਲਗਾਤਾਰ ਪੁਲਿਸ ਦੇ ਵੱਲੋਂ ਇਹਨਾਂ ਹਮਲਾਵਰਾਂ ਦੀ ਭਾਲ ਕੀਤੀ ਜਾ ਰਹੀ ਹੈ, ਪਹਿਚਾਣ ਕੀਤੀ ਜਾ ਰਹੀ ਹੈ, ਪਰ ਜੋ ਇਹਨਾਂ ਤਸਵੀਰਾਂ ਤੋਂ ਲੱਗਦਾ ਹੈ ਕਿ ਸ਼ਾਇਦ ਜੋ ਮੁੱਖ ਹਮਲਾਵਰ ਹੈ, ਹਾਲਾਂਕਿ ਇੱਕ ਤਾਂ ਚਲੋ ਈ ਰਿਕਸ਼ਾ ਚਾਲਕ, ਇਹ ਵੀ ਜਾਂਚ ਦਾ ਵਿਸ਼ਾ ਹੈ ਕਿ ਕੀ ਉਹ ਵੀ ਇਸ ਦੇ ਨਾਲ ਮਿਲਿਆ ਹੋਇਆ ਸੀਗਾ ਜਾਂ ਆਮ ਤੌਰ ਤੇ ਜਿਵੇਂ ਅਸੀਂ ਕੋਈ ਆਟੋ ਲੈ ਲੈਂਦੇ ਹਾਂ, ਈ ਰਿਕਸ਼ਾ ਲੈ ਲੈਂਦੇ ਹਾਂ, ਉਸੇ ਤਰੀਕੇ ਦੇ ਨਾਲ ਹੀ ਹਾਇਰ ਕੀਤਾ ਗਿਆ ਉਸ ਨੂੰ ਵੀ। ਈ ਰਿਕਸ਼ਾ ਚਾਲਕ ਨੂੰ ਇਸ ਗੱਲ ਦੀ ਜਾਣਕਾਰੀ ਨਹੀਂ ਸੀ ਕਿ ਇਸ ਤਰੀਕੇ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲਾ ਹੈ ਜਾਂ ਖੁਦ ਇਸ ਪੂਰੀ ਕੰਸਪੀਰੇਸੀ ਦਾ ਹਿੱਸਾ ਹੈ।
ਖੁਦ ਇਸ ਦੇ ਨਾਲ ਮਿਲਿਆ ਹੋਇਆ ਸੀ, ਇਹ ਜਾਂਚ ਦਾ ਵਿਸ਼ਾ ਹੈ। ਪਰ ਜੋ ਇਸ ਦੇ ਵਿੱਚ ਨਜ਼ਰ ਆਉਂਦਾ ਹੈ ਕਿ ਇੱਕ ਹਮਲਾਵਰੀ ਜਿਹੜਾ ਕਿ ਰਿਕਸ਼ਾ ਦੇ ਪਿੱਛੇ ਬੈਠਾ ਹੋਇਆ ਨਜ਼ਰ ਆਉਂਦਾ ਹੈ ਤੇ ਰਿਕਸ਼ਾ ਚੱਲਦੇ ਚੱਲਦੇ ਉਸ ਦੇ ਵੱਲੋਂ ਕੋਈ ਧਮਾਕਾ ਖੇਜ਼ ਚੀਜ਼ manoranjan kalia ਦੇ ਘਰ ਵੱਲ ਸੁੱਟੀ ਜਾਂਦੀ ਹੈ। ਉਸ ਤੋਂ ਬਾਅਦ ਜ਼ੋਰਦਾਰ ਧਮਾਕੇ ਦੀਆਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੁੰਦੀਆਂ ਨੇ। ਤਾਂ ਸਿੱਧਾ ਰੁਖ ਕਰਾਂਗੇ ਜਲੰਧਰ ਦਾ, manoranjan kalia ਦੇ ਘਰ ਤੋਂ ਸਾਡੇ ਸਹਿਯੋਗੀ ਰਾਜੀਵ ਸ਼ਰਮਾ ਲਾਈਵ ਜੁੜ ਚੁੱਕੇ ਨੇ। ਰਾਜੀਵ, cctv ਤਸਵੀਰਾਂ ਦੇ ਵਿੱਚ ਬਹੁਤ ਕੁਝ ਸਾਫ਼ ਨਜ਼ਰ ਆ ਰਿਹਾ ਹੈ ਕਿ ਕਿਵੇਂ ਪਹਿਲਾਂ ਆ ਕੇ ਹਮਲਾਵਰ ਦੇ ਵੱਲੋਂ ਰੇਕੀ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ ਤੇ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਇਹਨਾਂ cctv ਤਸਵੀਰਾਂ ਬਾਰੇ ਵੀ ਵਿਸਤਾਰ ਨਾਲ ਜਾਣਕਾਰੀ ਦਿਓ ਕਿ ਕਿਸ cctv ਦੇ ਵਿੱਚ ਇਹ ਹਮਲਾਵਰ ਕੈਦ ਹੋਏ ਨੇ, ਉਸ ਦੇ ਵਿੱਚ ਕੀ ਕੁਝ ਨਜ਼ਰ ਆਉਂਦਾ ਤੇ ਫਿਲਹਾਲ ਦੀ ਕੀ ਅਪਡੇਟ ਹੈ?
ਆ ਬਿਲਕੁਲ ਪਰਮਿੰਦਰ, ਜਿਸ ਤਰੀਕੇ ਦੇ ਨਾਲ ਜ਼ਿਕਰ ਕੀਤਾ ਜਾ ਰਿਹਾ ਕਿ ਇੱਕ ਈ ਰਿਕਸ਼ਾ ਦੇ ਉੱਤੇ ਸਵਾਰ ਹੋ ਕੇ ਜਿਹੜੇ ਹਮਲਾਵਰ ਨੇ, ਜਿਨ੍ਹਾਂ ਵੱਲੋਂ ਇਹ ਗ੍ਰਨੇਡ ਹੈ ਜਾਂ ਕੀ ਹੈ, ਇਹ ਤਾਂ ਪੁਲਿਸ ਦੀ ਜਾਂਚ ਤੋਂ ਬਾਅਦ ਪਤਾ ਲੱਗੇਗਾ, ਪਰ ਜਿਹੜਾ ਧਮਾਕਾ ਕੀਤਾ ਗਿਆ ਉਹ ਜਿਹੜੇ ਸ਼ਖਸ ਨੇ ਈ ਰਿਕਸ਼ਾ ਤੇ ਆਉਂਦੇ ਨੇ। ਸਾਰੀਆਂ ਤਸਵੀਰਾਂ ਵੀ ਮੈਂ ਸਾਂਝੀਆਂ ਕਰਾਂਗਾ, ਸਾਡੇ ਜਿਹੜੇ ਸਥਾਨਕ ਸਹਿਯੋਗੀ ਨੇ ਉਹਦੇ ਨਾਲ ਵੀ ਗੱਲਬਾਤ ਕਰਾਂਗੇ, ਪਰ ਪਹਿਲਾਂ ਮੈਂ ਇੱਕ ਵਾਰ ਤਸਵੀਰ ਦਿਖਾ ਦਿਆਂ ਕਿ ਇਹ ਮੇਨ ਰੋਡ ਹੈ ਜਿੱਥੋਂ ਦੀਆਂ cctv ਜਿਹੜੀ ਫੁਟੇਜ ਹੈ ਉਹ ਸਾਹਮਣੇ ਆਈ ਹੈ ਔਰ ਇਸ ਪਾਸੇ ਪੁਲਿਸ ਸਟੇਸ਼ਨ ਹੈ। ਸਾਹਮਣੇ ਤੁਸੀਂ ਦੇਖ ਸਕਦੇ ਕਿ ਹੁਣ ਬੈਰੀਕੇਡਿੰਗ ਕਰ ਦਿੱਤੀ ਗਈ ਹੈ ਔਰ ਇਹ ਬਿਲਕੁਲ ਜਿਹੜਾ manoranjan kalia ਦਾ ਘਰ ਹੈ ਜਿੱਥੇ ਬੀਜੇਪੀ ਦਾ ਝੰਡਾ ਤੁਸੀਂ ਦੇਖ ਸਕਦੇ ਹੋ। ਇਸ ਵੇਲੇ ਤਮਾਮ ਮੀਡੀਆ ਕਰਮੀ ਜਿਹੜੇ ਨੇ ਉਹ ਇੱਥੇ ਮੌਜੂਦ ਨੇ ਔਰ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਜਿਹੜੇ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ। ਇਸ ਤੋਂ ਇਲਾਵਾ ਕੁਝ ਜਿਹੜੇ ਪੰਜਾਬ ਸਰਕਾਰ ਦੇ ਨਾਲ ਸੰਬੰਧਿਤ ਨੁਮਾਇੰਦੇ ਨੇ ਜਾਂ ਫਿਰ mohinder bhagat ਜਿਹੜੇ ਸਥਾਨਕ ਆਗੂ ਵੀ ਨੇ, ਪੰਜਾਬ ਸਰਕਾਰ ਦਾ ਹਿੱਸਾ ਵੀ ਨੇ, ਉਹ ਵੀ ਹੁਣ manoranjan kalia ਦੇ ਘਰ ਪਹੁੰਚੇ ਸੀ। ਤਾਂ ਇਹ ਸਾਹਮਣੇ ਗੇਟ ਹੈ, ਇੱਕ ਵਾਰ ਪਹਿਲਾਂ ਮੈਂ ਅੰਦਰ ਤੋਂ ਤਸਵੀਰ ਦਿਖਾ ਦਿਆਂ, ਫਿਰ ਅਸੀਂ ਬਾਹਰ ਦੀ ਜਿਹੜੀ cctv ਹੈ ਉਸ ਬਾਰੇ ਗੱਲ ਕਰਾਂਗੇ। ਤਾਂ ਇਹ ਮੇਨ ਗੇਟ ਹੈ ਔਰ ਇਸ ਥਾਂ ਤੋਂ ਹੀ ਉਹ ਜਿਹੜਾ ਗ੍ਰਨੇਡ ਹੈ ਉਹ ਘਰ ਦੇ ਅੰਦਰ ਸੁੱਟਿਆ ਜਾਂਦਾ ਹੈ ਔਰ ਗੇਟ ਦੇ ਅੰਦਰ ਦਾਖਲ ਹੁੰਦਿਆਂ ਹੀ ਮਹਿਜ਼ ਕੁਝ ਫੁੱਟ ਦੀ ਦੂਰੀ ਦੇ ਉੱਤੇ ਇਸ ਜਗ੍ਹਾ ਤੇ ਉਹ ਜਿਹੜਾ ਹੋਇਆ ਹੈ। ਤਾਂ ਇਸ ਜਗ੍ਹਾ ਦੇ ਉੱਤੇ ਉਹ ਡਿੱਗਦਾ, ਉਸ ਤੋਂ ਬਾਅਦ ਉਸ ਦੀ ਜਿਹੜੀ ਇੰਨੀ ਜ਼ਿਆਦਾ ਜਿਹੜਾ ਉਸ ਦਾ ਧਮਾਕਾ ਜ਼ਬਰਦਸਤ ਸੀ ਕਿ ਆਸ-ਪਾਸ ਦੇ ਤੁਸੀਂ ਦੇਖੋ ਕਿ ਜਿੰਨੇ ਵੀ ਕੱਚ ਹੈ ਜਾਂ ਜਿਹੜੇ ਦਰਵਾਜ਼ੇ ਨੇ ਉਹ ਪੂਰੀ ਤਰ੍ਹਾਂ ਟੁੱਟ ਚੁੱਕੇ ਨੇ। ਤਾਂ ਇਹ ਘਰ ਦਾ ਤੁਸੀਂ ਦੇਖੋ ਕਿ ਸੱਜਾ ਪਾਸਾ, ਬਾਹਰ ਇਹ ਜਿਹੜੀ ਗੱਡੀ ਹੈ ਉਹਨਾਂ ਦੀ ਉਹ ਖੜੀ ਹੋਈ ਸੀ, ਉਸ ਦਾ ਵੀ ਸ਼ੀਸ਼ਾ ਤੁਸੀਂ ਦੇਖੋ ਕਿ ਟੁੱਟਿਆ ਹੋਇਆ ਹੈ। ਤਾਂ ਬਹੁਤ ਜ਼ਬਰਦਸਤ ਧਮਾਕਾ ਸੀ। ਗੱਡੀ ਦੇ ਅੰਦਰ ਵੀ ਜੋ ਹੈ ਗੱਡੀ ਜਿਹੜੀ ਅੰਦਰੋਂ ਵੀ ਨੁਕਸਾਨੀ ਗਈ ਹੈ। ਬਾਹਰ ਤੁਸੀਂ ਦੇਖੋ ਕਿ ਜਿਹੜਾ ਫਰੰਟ ਗਲਾਸ ਹੈ ਉਹ ਵੀ ਪੂਰੀ ਤਰ੍ਹਾਂ ਚਕਨਾਚੂਰ ਹੋਇਆ ਹੈ ਔਰ ਗੱਡੀ ਦੇ ਉੱਪਰ ਤੁਸੀਂ ਦੇਖੋ ਕਿ ਇਹ ਜਿਹੜਾ ਗੱਡੀ ਦਾ ਉੱਪਰਲਾ ਹਿੱਸਾ ਹੈ ਔਰ ਉਹ ਵੀ ਹੇਠਾਂ ਲਟਕਦਾ ਹੋਇਆ ਨਜ਼ਰ ਆ ਰਿਹਾ। ਤਾਂ ਇਹ ਉਸ ਧਮਾਕੇ ਦਾ ਹੀ ਅਸਰ ਹੈ। ਤੁਸੀਂ ਦੇਖੋ ਕਿ ਜਿਹੜੇ ਸ਼ੀਸ਼ੇ ਨੇ ਉਹ ਵੀ ਟੁੱਟੇ ਹੋਏ ਨੇ। ਤਾਂ ਹੁਣ ਮੈਂ ਬਾਹਰ ਦੀ ਤਸਵੀਰ ਦਿਖਾਉਣਾ ਕਿ ਜਿਹੜੀ cctv ਦਾ ਹੁਣ ਜ਼ਿਕਰ ਹੋ ਰਿਹਾ ਕਿ ਉਹ ਆਖਿਰਕਾਰ ਕਿਸ ਜਗ੍ਹਾ ਦੀ ਹੈ, ਉਹ ਜਿਹੜਾ ਈ ਰਿਕਸ਼ਾ ਉਹ ਕਿਸ ਪਾਸਿਓਂ ਆਉਂਦਾ ਹੈ।
ਜੀ
ਤਾਂ ਇਹ ਮੇਨ ਰੋਡ ਹੈ ਜਿੱਥੇ ਆਮ ਤੌਰ ਤੇ ਕਾਫੀ ਜਿਹੜੀ ਆਵਾਜਾਈ ਹੈ ਉਹ ਰਹਿੰਦੀ ਹੈ, ਗੱਡੀਆਂ ਜਿਹੜੀਆਂ ਨੇ ਉਹ ਚੱਲਦੀਆਂ, ਔਰ ਇਸ ਪਾਸੇ ਹੀ ਪੁਲਿਸ ਸਟੇਸ਼ਨ ਵੀ ਹੈ। ਮਹਿਜ਼ ਦੋ ਸੌ ਮੀਟਰ ਦੀ ਦੂਰੀ ਦੇ ਉੱਤੇ ਕਿਹਾ ਜਾ ਰਿਹਾ ਕਿ ਪੁਲਿਸ ਸਟੇਸ਼ਨ ਹੈ। ਤਾਂ ਮੇਰੇ ਸਹਿਯੋਗੀ ਜਿਹੜੇ ਨੇ ਸਹਿਜ, ਉਹਨਾਂ ਦੇ ਨਾਲ ਗੱਲਬਾਤ ਕਰਦਾ ਕਿਉਂਕਿ ਲੋਕਲ ਹੋਣ ਕਰਕੇ ਉਹਨਾਂ ਨੂੰ ਇਸ ਇਲਾਕੇ ਦੀ ਵੀ ਜ਼ਿਆਦਾ ਜਾਣਕਾਰੀ ਹੈ। ਤਾਂ ਸਹਿਜ, ਜਿਹੜੀ CCTV ਹੁਣ ਸਾਹਮਣੇ ਆਈ ਹੈ ਉਹ ਐਗਜ਼ੈਕਟ ਕਿਹੜੀ ਜਗ੍ਹਾ ਦੀ ਹੈ ਔਰ ਉਸ ਦੇ ਵਿੱਚ ਕੀ ਕੁਝ ਨਜ਼ਰ ਆ ਰਿਹਾ ਹੈ?
ਜੀ ਬਿਲਕੁਲ ਰਜੀਵ, ਆਪਾਂ ਗੱਲ ਕਰੀਏ ਤਾਂ ਜਿਹੜੀ ਇਹ ਸਾਹਮਣੇ CCTV ਕੈਮਰਾ ਲੱਗਿਆ, ਇਸ ਦੀ CCTV ਵੀਡੀਓ ਸਾਹਮਣੇ ਆਈ ਹੈ, ਕਿਉਂਕਿ ਸਾਹਮਣੇ ਜਿਹੜਾ ਸ਼ਾਸਤਰੀ ਮਾਰਕੀਟ ਚੌਂਕ ਹੈ, ਤਾਂ ਸ਼ਾਸਤਰੀ ਮਾਰਕੀਟ ਚੌਂਕ ਵੱਲੋਂ ਜਿਹੜਾ ਕਿ ਰਿਕਸ਼ਾ ਪਹਿਲਾਂ ਆਉਂਦਾ ਤਾਂ ਸਾਹਮਣੇ ਜਿਹੜਾ ਕਿ ਥਾਣੇ ਦੇ ਵੱਲ ਜਾਂਦਾ। ਤਾਂ ਦੱਸਿਆ ਜਾ ਰਿਹਾ ਕਿ ਜਦੋਂ ਈ ਰਿਕਸ਼ਾ ਆਇਆ ਉਹ ਖਾਲੀ ਸੀਗਾ, ਤਾਂ ਈ ਰਿਕਸ਼ਾ ਖਾਲੀ ਹੁੰਦਾ ਤਾਂ ਅੱਗੇ ਉਸ ਦੇ ਵਿੱਚ ਇੱਕ ਵਿਅਕਤੀ ਬੈਠ ਕੇ ਆਉਂਦਾ, ਵਾਪਸ ਆਉਂਦਾ, ਈ ਰਿਕਸ਼ਾ ਰੁਕਦਾ ਨਹੀਂ ਹੈ, ਤਾਂ ਗ੍ਰਨੇਡ ਸਿੱਟਿਆ ਜਾਂਦਾ ਔਰ blast ਹੋ ਜਾਂਦਾ। ਤਾਂ ਜਿਹੜੀ ਸੂਤਰਾਂ ਦੇ ਮੁਤਾਬਿਕ ਜਾਣਕਾਰੀ ਮਿਲ ਰਹੀ ਹੈ ਕਿ ਈ ਰਿਕਸ਼ਾ ਨਾਰਮਲ ਆਪਣਾ ਜਾ ਰਿਹਾ ਸੀਗਾ, ਉਸ ਨੂੰ ਇੱਕ ਵਿਅਕਤੀ ਨੇ ਹਾਇਰ ਕੀਤਾ ਕਿ ਮੈਨੂੰ ਫਲਾਣੀ ਜਗ੍ਹਾ ਛੱਡ ਦੇ।
ਜਿਸ ਤਰ੍ਹਾਂ ਆਮ ਤੌਰ ਤੇ ਲੋਕ ਕਿਰਾਏ ਤੇ ਕਿਸੇ ਵੀ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਜਾਣਾ ਹੁੰਦਾ। ਤਾਂ ਨਾਲ ਨਾਲ ਮੈਂ ਤਸਵੀਰਾਂ ਦੇ ਵਿੱਚ ਪਰਮਿੰਦਰ ਇਹ ਵੀ ਦਿਖਾ ਦਿਆਂ ਕਿ ਇਸ ਜਗ੍ਹਾ ਤੋਂ ਮਹਿਜ਼ ਦੋ ਸੌ ਮੀਟਰ ਦੀ ਦੂਰੀ ਦੇ ਉੱਤੇ ਪੁਲਿਸ ਸਟੇਸ਼ਨ ਹੈ, ਉਸ ਦੀ ਵੀ ਤਸਵੀਰ ਦਿਖਾਊਂਗਾ। ਔਰ ਹੁਣ ਲਗਾਤਾਰ ਜਿਹੜੇ ਵੱਖ-ਵੱਖ ਪਾਰਟੀਆਂ ਦੇ ਆਗੂ ਨੇ ਉਹ ਇਸ ਵੇਲੇ manoranjan kalia ਦੇ ਘਰ ਪਹੁੰਚ ਰਹੇ ਨੇ। ਤਾਂ ਸਹਿਜ ਦੇ ਦੋ ਈ ਰਿਕਸ਼ਾ ਨੇ ਉਹ ਨਜ਼ਰ ਆ ਰਹੇ ਨੇ, ਔਰ ਅਮੂਮਨ ਅੱਜਕੱਲ ਹਰ ਇੱਕ ਸ਼ਹਿਰ ਦੇ ਵਿੱਚ ਜਿੱਥੇ ਆਟੋ ਰਿਕਸ਼ਾ ਨਜ਼ਰ ਆਉਂਦੇ ਸੀ ਤਾਂ ਉਸ ਤੋਂ ਵੀ ਕਿਤੇ ਵੱਧ ਗਿਣਤੀ ਅੱਜਕੱਲ ਈ ਰਿਕਸ਼ਾ ਦੀ ਹੈ, ਔਰ ਹਰ ਕੋਈ ਇਸ ਦੇ ਜ਼ਰੀਏ ਜੇਕਰ ਕਿਸੇ ਨੇ ਬੱਸ ਸਟੈਂਡ, ਰੇਲਵੇ ਸਟੇਸ਼ਨ ਜਾਣਾ ਹੈ। ਤਾਂ ਸਹਿਜ ਦੇ ਨਾਲ ਮੈਂ ਗੱਲਬਾਤ ਕਰਦਾ। ਸਹਿਜ, ਹੁਣ ਤੁਸੀਂ ਜਦੋਂ ਰਾਤ ਨੂੰ ਇੱਕ ਵਜੇ ਇਹ ਜਾਣਕਾਰੀ ਮਿਲਦੀ ਹੈ, ਤੁਸੀਂ ਜਦੋਂ ਇੱਥੇ ਪਹੁੰਚੇ ਸਭ ਤੋਂ ਪਹਿਲਾਂ ਕੀ ਇੱਥੇ ਹਾਲਾਤ ਸੀ ਔਰ ਹੁਣ ਜਿਹੜੀ CCTV ਫੁਟੇਜ ਦੇਖਣ ਤੋਂ ਬਾਅਦ ਕੀ ਕੁਝ ਲੱਗ ਰਿਹਾ ਹੈ?
ਜੀ ਬਿਲਕੁਲ ਰਜੀਵ, ਗੱਲ ਕਰੀ ਜਦੋਂ ਰਾਤ ਨੂੰ ਸਾਨੂੰ ਸੂਚਨਾ ਮਿਲਦੀ ਹੈ ਤਾਂ ਰਾਤ ਨੂੰ ਜਦੋਂ ਅਸੀਂ ਇੱਥੇ ਪਹੁੰਚਦੇ ਹਾਂ ਤਾਂ ਉੱਥੇ ਪੁਲਿਸ ਅਧਿਕਾਰੀ ਜ਼ਰੂਰ ਮੌਕੇ ਤੇ ਪਹੁੰਚ ਗਏ ਸੀ, ਏਡੀਸੀਪੀ ਹੈੱਡਕੁਆਟਰ ਖੁਦ ਮੌਕੇ ਤੇ ਸੀਗੇ, ਤਾਂ ਮਾਮਲੇ ਦੀ ਜਾਂਚ ਜਿਹੜੀ ਸ਼ੁਰੂ ਹੋ ਗਈ ਸੀ। ਤੇ ਜੇ ਗੱਲ ਕਰੀਏ ਆਪਾਂ CCTV ਦੀ, ਜਿਹੜਾ ਈ ਰਿਕਸ਼ਾ, ਆਪਾਂ ਕੈਮਰਾਮੈਨ ਕਹੂੰਗਾ ਇਧਰੋਂ ਦੀ ਜਦੋਂ ਈ ਰਿਕਸ਼ਾ ਆਉਂਦਾ ਹੈ ਤਾਂ ਇੱਕ ਆਹ ਗਲੀ ਹੈ, ਦੱਸਿਆ ਜਾ ਰਿਹਾ ਕਿ ਗਲੀ ਦੇ ਬਾਹਰ ਵਿਅਕਤੀ ਖੜਾ ਸੀ। ਇਹ ਗਲੀ ਤੇ ਆਹ ਗਲੀ, ਦੋ ਗਲੀਆਂ ਨੇ ਜੋ ਕਿ ਇੰਟਰਕਨੈਕਟ ਨੇ, ਔਰ ਇਹ ਦੋ ਗਲੀਆਂ ਦੇ ਬਾਹਰ ਇੱਕ ਵਿਅਕਤੀ ਖੜਾ ਸੀਗਾ ਤੇ ਉਹਦੇ ਨਾਲ ਇੱਕ ਬਾਈਕ ਤੇ ਵਿਅਕਤੀ ਸੀਗਾ। ਜਿਹੜਾ ਵਿਅਕਤੀ ਬਿਨਾਂ ਬਾਈਕ ਤੋਂ ਸੀਗਾ ਉਹ ਈ ਰਿਕਸ਼ਾ 'ਚ ਬੈਠ ਕੇ ਅੱਗੇ ਚਲਾ ਜਾਂਦਾ, ਜਿਸ ਵੱਲੋਂ ਗ੍ਰਨੇਡ ਸਿੱਟਿਆ ਗਿਆ। ਤਾਂ ਵਿਅਕਤੀ ਜਿਹੜਾ ਬਾਈਕ ਵਾਲਾ ਸੀਗਾ ਉਹ ਦੂਜੇ ਦੀ ਪਿੱਛੇ ਦੀ ਘੁੰਮ ਕੇ ਉਸ ਨੂੰ ਅੱਗੋਂ ਦੀ।
ਮੈਂ ਸਹਿਜ ਤੁਹਾਨੂੰ ਰੋਕਦਾ, ਇੱਕ ਵਾਰ mohinderbhagat ਵੀ ਪਹੁੰਚੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਕਿਉਂਕਿ ਰਵਨੀਤ ਬਿੱਟੂ ਨੇ ਥੋੜੀ ਦੇਰ ਪਹਿਲਾਂ ਸਵਾਲ ਖੜੇ ਕੀਤੇ ਕਿ ਕੇਂਦਰੀ ਗ੍ਰਹਿ ਮੰਤਰੀ ਔਰ ਕੇਂਦਰੀ ਜਿਹੜੇ ਮੰਤਰੀ ਨੇ ਰਾਜਨਾਥ, ਉਹਨਾਂ ਦੇ ਫੋਨ ਤਾਂ ਆ ਗਏ ਪਰ ਸਥਾਨਕ ਸਰਕਾਰ ਦਾ ਕੋਈ ਵੀ ਨੁਮਾਇੰਦਾ ਜਿਹੜਾ ਹੈ ਉਹਨਾਂ ਨਾ ਤਾਂ ਫੋਨ ਆਇਆ ਨਾ ਕੋਈ ਗੱਲਬਾਤ ਹਾਲੇ ਤੱਕ ਪਰਿਵਾਰ ਦੇ ਨਾਲ ਕੀਤੀ ਗਈ। ਪਰ ਹੁਣ ਬਿਲਕੁਲ ਸਾਹਮਣੇ ਤਸਵੀਰਾਂ ਦੇ ਵਿੱਚ ਮੈਂ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ mohinderbhagat ਜਿਹੜੇ ਸਥਾਨਕ ਆਗੂ ਨੇ ਉਹ ਪਹੁੰਚੇ ਹੋਏ ਨੇ, ਉਹਨਾਂ ਦੇ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਆ ਕੀ ਉਹਨਾਂ ਦਾ ਕਹਿਣਾ ਹੈ। ਤਾਂ ਇਸ ਵੇਲੇ mohinderbhagat ਜਿਹੜੇ ਕਿ ਪਰਿਵਾਰ ਦੇ ਨਾਲ ਗੱਲਬਾਤ ਕਰਨ ਦੇ ਲਈ ਪਹੁੰਚੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਕਿ ਆਖਿਰਕਾਰ ਉਹਨਾਂ ਦਾ ਕੀ ਕੁਝ ਕਹਿਣਾ ਹੈ।
ਤਾਂ mohinder bhagat ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਹੋ। ਸਰ, ਕੀ ਕੁਝ ਕਹਿਣਾ ਤੁਹਾਡਾ, ਕਿਉਂਕਿ ਬੜੀ ਮੰਦਭਾਗੀ ਇਹ ਘਟਨਾ ਹੈ, ਤੁਸੀਂ ਸਰਕਾਰ ਦਾ ਹਿੱਸਾ ਵੀ ਹੋ, ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ, ਇਹ ਜੋ ਰਾਤੀ ਘਟਨਾ ਵਾਪਰੀ ਹੈ, ਇਸ ਤੋਂ ਸਾਫ਼ ਜ਼ਾਹਰ ਹੈ ਕਿ ਜੋ ਕੁਝ ਸ਼ਰਾਰਤੀ ਤੱਤਵ ਜੋ ਨੇ, ਉਹ ਪੰਜਾਬ ਦੀ ਸ਼ਾਂਤੀ ਭੰਗ ਕਰਨਾ ਚਾਹੁੰਦੇ ਨੇ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਸੁੱਖ, ਸ਼ਾਂਤੀ, ਅਮਨ ਦੇ ਨਾਲ ਚੌਮੁਖੀ ਵਿਕਾਸ ਹੋ ਰਿਹਾ ਹੈ। ਅਸੀਂ ਜੋ ਪੰਜਾਬ ਦੀ ਸਿੱਖਿਆ ਕ੍ਰਾਂਤੀ ਦੇ ਬਾਰੇ ਤੇ ਦੇਖਿਆ ਸੀ, ਕੱਲ ਬਹੁਤ ਸਾਰੇ ਸਕੂਲਾਂ ਦਾ ਉਦਘਾਟਨ ਵੀ ਕੀਤਾ ਹੈ। ਸੋ ਕੁਝ ਸ਼ਰਾਰਤੀ ਲੋਕਾਂ ਨੂੰ ਜੋ ਹੈ ਪੰਜਾਬ ਦੀ ਸ਼ਾਂਤੀ ਹਜਮ ਨਹੀਂ ਹੋ ਰਹੀ, ਉਹ ਡਿਸਟਰਬ ਕਰਨਾ ਚਾਹੁੰਦੇ ਨੇ, ਪਰ ਪੰਜਾਬ ਦੀ ਜਨਤਾ ਕਿਸੇ ਦੇ ਵੀ ਸ਼ਰਾਰਤੀ ਤੱਤਾਂ ਦੇ ਮਨਸੂਬੇ ਕਾਮਯਾਬ ਨਹੀਂ ਹੋਣ ਦੇਗੀ। ਸਰਕਾਰ ਇਹਦੇ ਵੱਲ ਵਚਨਬੱਧ ਹੈ ਕਿ ਪੰਜਾਬ ਦੀ ਸ਼ਾਂਤੀ ਨੂੰ ਬਰਕਰਾਰ ਰੱਖਿਆ ਜਾਏਗਾ।
ਭਗਤ ਜੀ, ਜਿਸ ਤਰ੍ਹਾਂ ਬੀਜੇਪੀ ਦੇ ਇੱਕ ਆਗੂ ਨੂੰ ਨਿਸ਼ਾਨਾ ਬਣਾਉਣਾ, ਹਾਲਾਂਕਿ ਤੁਹਾਡੇ ਪੁਰਾਣੇ ਸਾਥੀ ਵੀ ਨੇ, ਇਸ ਤੋਂ ਕੀ ਲੱਗਦਾ ਕਿ ਕਿਹੜੀਆਂ ਤਾਕਤਾਂ ਜਾਂ ਕਿਹੜੇ ਲੋਕ ਇਹ ਹੋ ਸਕਦੇ ਜਿਹੜੇ ਇਸ ਤਰੀਕੇ ਦੇ ਹਾਲਾਤ ਪੈਦਾ ਕਰ?
ਨਹੀਂ, ਮੈਂ ਪਹਿਲੇ ਹੀ ਕਿਹਾ ਹੈਗਾ ਕਿ ਕਾਲੀਆ ਜੀ ਕਿਸੇ ਕੰਟਰੋਵਰਸੀ 'ਚ ਨਹੀਂ ਹੈਗੇ ਸਾਰੇ, ਮਤਲਬ ਕਿ ਬਿਲਕੁਲ ਉਹਨਾਂ ਦਾ ਜੋ ਹੈ ਵੈਰੀ ਕਲੀਅਰ ਉਹਨਾਂ ਦਾ ਏਜੰਡਾ ਹੈਗਾ, ਕਦੇ ਉਹਨਾਂ ਨੇ ਕਿਸੇ ਕੰਟਰੋਵਰਸੀ 'ਚ ਨਹੀਂ ਫਸੇ ਹੈਗੇ। ਪਰ ਇਹ ਜੋ ਕੇਵਲ ਇਸ ਤੋਂ ਸਾਫ਼ ਨਜ਼ਰ ਆ ਰਿਹਾ ਕਿ ਕੁਝ ਸ਼ਰਾਰਤੀ ਤੱਤਵ ਜਿਹੜੇ ਨੇ ਪੰਜਾਬ ਦੀ ਸ਼ਾਂਤੀ ਭੰਗ ਕਰਨਾ ਚਾਹੁੰਦੇ ਨੇ, ਉਹਨਾਂ ਦਾ ਇੰਨਾ ਹੀ ਮਕਸਦ ਹੈਗਾ, ਹੋਰ ਉਹਨਾਂ ਦਾ ਕੋਈ ਮਕਸਦ ਨਹੀਂ ਹੈਗਾ। ਪਰ ਅਸੀਂ ਜੋ ਹੈ ਮਾਨ ਸਾਹਿਬ ਪੰਜਾਬ ਦੀ ਸ਼ਾਂਤੀ ਨੂੰ ਭੰਗ ਨਹੀਂ ਹੋਣ ਦੇਣਗੇ। ਜਿਨ੍ਹਾਂ ਨੇ ਕਾਰਵਾਈ ਕੀਤੀ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ। ਪਹਿਲੇ ਹੀ ਸੀਐਮ ਸਾਹਿਬ ਕੋਲ ਸਾਰੀ ਰਿਪੋਰਟ ਪਹੁੰਚ ਗਈ ਹੈ, ਸੀਪੀ ਸਾਹਿਬ ਵੀ ਹੋ ਕੇ ਆਏ ਹਨ, ਮੈਂ ਵੀ ਹੋ ਕੇ ਆਇਆ, ਮੇਰੇ ਨਾਲ ਬਾਲੀ ਜੀ ਵੀ ਆਏ ਨੇ। ਸੋ ਅਸੀਂ ਸਾਡੇ ਪੰਜਾਬ ਦੇ, ਕਿਉਂਕਿ it is party ਤੋਂ ਉੱਪਰ ਉੱਠ ਕੇ ਹਰ ਜੋ ਇਨਸਾਨ ਹੈਗਾ ਉਹਦੀ ਸੇਫਟੀ ਹੋਣੀ ਚਾਹੀਦੀ ਹੈ ਔਰ ਅਸੀਂ ਪੰਜਾਬ ਸਰਕਾਰ ਵਚਨਬੱਧ ਹੈਗੀ ਹੈ।
ਲੱਗਦਾ ਕਿ ਜਿਹੜੇ ਸ਼ਰਾਰਤੀ ਲੋਕ ਨੇ, ਕਿਤੇ ਨਾ ਕਿਤੇ ਜਿਹੜਾ ਆਪਸੀ ਭਾਈਚਾਰਾ ਹੈ, ਕਿਉਂਕਿ ਪੰਜਾਬ ਇੱਕ ਗੁਲਦਸਤੇ ਦੀ ਤਰ੍ਹਾਂ ਸਾਰੇ ਲੋਕ ਮਿਲ ਜੁਲ ਕੇ ਸਾਰੇ ਦਿਨ ਤਿਉਹਾਰ ਮਨਾਉਂਦੇ ਆ, ਕਿਤੇ ਨਾ ਕਿਤੇ ਉਸ ਚੀਜ਼ ਨੂੰ ਤੋੜਨ ਦੀ ਕੋਸ਼ਿਸ਼ ਹੋ ਸਕਦੀ।
ਪੰਜਾਬ ਹਮੇਸ਼ਾ ਦੁਨੀਆ ਤੇ ਸਾਰੇ ਜਾਣਦੇ ਹਨ ਕਿ ਪੰਜਾਬ ਔਰ ਪੰਜਾਬੀਅਤ ਦਾ ਭਾਈਚਾਰਾ ਸਭ ਤੋਂ ਦ੍ਰਿੜ ਹੈ। ਪਹਿਲੇ ਵੀ ਲੋਕਾਂ ਨੇ ਬਹੁਤ ਕੋਸ਼ਿਸ਼ ਕੀਤੀ ਪੰਜਾਬ ਨੂੰ ਤੋੜਨ ਦੀ, ਪਰ ਪੰਜਾਬ ਨਹੀਂ ਟੁੱਟਿਆ ਔਰ ਅੱਗੋਂ ਆਉਣ ਵਾਲੇ ਸਮੇਂ ਵਿੱਚ ਵੀ ਪੰਜਾਬ ਨੂੰ ਕੋਈ ਨਹੀਂ ਤੋੜ ਸਕਦਾ। ਪੰਜਾਬ ਦੀ ਸੁੱਖ ਸ਼ਾਂਤੀ ਭੰਗ ਕੋਈ ਨਾ ਕਰ ਸਕਦਾ, ਨਾ ਕਰਨ ਦਿੱਤੀ ਜਾਵੇਗੀ। ਸੋ ਮਾਨ ਸਾਹਿਬ ਦਾ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦਾ ਬਿਲਕੁਲ ਸਟੈਂਡ ਕਲੀਅਰ ਹੈਗਾ ਕਿ ਪੰਜਾਬ ਦੀ ਸ਼ਾਂਤੀ ਨੂੰ ਕਿਸੇ ਕੀਮਤ ਤੇ ਭੰਗ ਨਹੀਂ ਹੋਣ ਦਿੱਤਾ ਜਾਏਗਾ। ਜਿਨ੍ਹਾਂ ਨੇ ਰਾਤੀ ਸ਼ਰਾਰਤ ਕੀਤੀ ਹੈਗੀ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ।
ਪੁਲਿਸ ਅਧਿਕਾਰੀਆਂ ਦੇ ਨਾਲ ਤੁਹਾਡੀ ਗੱਲਬਾਤ ਹੋਏਗੀ, ਕੀ ਹੁਣ ਤੱਕ ਜਾਂਚ ਕਿੱਥੇ ਪਹੁੰਚੀ ਹੈ, ਪੁਲਿਸ ਅਧਿਕਾਰੀਆਂ ਦਾ ਕੀ ਕਹਿਣਾ ਹੈ?
ਨਹੀਂ, ਮੈਂ ਹੁਣ ਉਹਨਾਂ ਦੀ ਕੋਈ ਇਹ ਮੇਰੇ ਨਾਲ ਗੱਲ ਹੋਈ ਨਹੀਂ ਹੈਗੀ ਤੇ ਮੈਂ ਉਹਨਾਂ ਨਾਲ ਗੱਲ ਕਰਾਂਗਾ। ਇਹ ਤੇ ਸਾਫ਼ ਕਲੀਅਰ ਹੈਗਾ ਔਰ ਆਪਣੀ ਛਾਨਬੀਨ ਕਰ ਰਹੇ ਨੇ। ਪੁਲਿਸ ਅਧਿਕਾਰੀ ਜਿਹੜੇ ਨੇ ਰਾਤ ਦੇ ਇਸ ਗੱਲ ਤੇ ਪਿੱਛੇ ਲੱਗੇ ਨੇ ਕਿ ਕਿਵੇਂ ਘਟਨਾ ਵਾਪਰੀ, ਕਿੱਥੋਂ ਆਏ, ਕਿੱਥੇ ਗਏ।
ਲਗਾਤਾਰ ਉਹ ਪੁਲਿਸ ਅਧਿਕਾਰੀਆਂ ਦੇ ਸੰਪਰਕ ਦੇ ਵਿੱਚ ਨੇ। ਤਾਂ ਇਹ ਜਿਹੜੇ ਮੌਜੂਦਾ ਸਰਕਾਰ ਹੈ ਪੰਜਾਬ ਦੀ, ਉਸ ਦੇ ਨਾਲ ਜੁੜੇ, ਕਿਉਂਕਿ ਕੈਬਨਿਟ ਮੰਤਰੀ ਵੀ ਨੇ mohinder bhagat, ਹੋਰ ਜਿਹੜੇ ਸਥਾਨਕ ਆਗੂ ਨੇ, ਚਾਹੇ ਉਹ ਦੀਪਕ ਬਾਲੀ ਦੀ ਗੱਲ ਕਰੀਏ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੰਜਾਬ ਦੇ ਵਿੱਚ ਔਰ ਸਰਕਾਰ ਦੇ ਉੱਤੇ ਲਾਜ਼ਮੀ ਤੌਰ ਤੇ ਕਈ ਤਰ੍ਹਾਂ ਦੇ ਜਿਹੜੇ ਸਵਾਲ ਨੇ ਉਹ ਖੜੇ ਕੀਤੇ ਜਾ ਰਹੇ ਨੇ। ਪਰ mohinder bhagat ਦਾ ਕਹਿਣਾ ਹੈ ਕਿ ਪੁਲਿਸ ਅਧਿਕਾਰੀਆਂ ਦੇ ਨਾਲ ਲਗਾਤਾਰ ਉਹ ਰਾਬਤੇ ਦੇ ਵਿੱਚ ਨੇ ਔਰ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਸਖਤ ਜਿਹੜੇ ਆਦੇਸ਼ ਨੇ ਉਹ ਦਿੱਤੇ ਗਏ ਨੇ ਕਿ ਅਜਿਹੇ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਕਿਤੇ ਨਾ ਕਿਤੇ ਆਪਸੀ ਭਾਈਚਾਰੇ ਨੂੰ ਤੋੜਨ ਦੀ ਕੋਸ਼ਿਸ਼ ਜਿਹੜੀ ਹੈ ਉਹ ਲੱਗ ਰਹੀ ਹੈ। ਔਰ manoranjan kalia ਨੂੰ ਲੈ ਕੇ mohinder bhagat ਦਾ ਕਹਿਣਾ, ਕਿਉਂਕਿ ਉਹਨਾਂ ਦੇ ਪੁਰਾਣੇ ਸਾਥੀ ਰਹੇ ਨੇ, ਕਿਸੇ ਸਮੇਂ mohinder bhagat ਵੀ ਬੀਜੇਪੀ ਦਾ ਹਿੱਸਾ ਸੀ, ਤਾਂ ਉਹਨਾਂ ਦਾ ਕਹਿਣਾ ਕਿ manoranjan kalia ਜਿਹੜੇ ਨੇ ਉਹ ਕਦੇ ਵੀ ਕਿਸੇ ਕੰਟਰੋਵਰਸੀ ਦੇ ਵਿੱਚ ਨਹੀਂ ਆਏ, ਕਦੇ ਵੀ ਉਹਨਾਂ ਵੱਲੋਂ ਕੋਈ ਅਜਿਹੀ ਬਿਆਨਬਾਜ਼ੀ ਜਿਹੜੀ ਹੈ ਉਹ ਨਹੀਂ ਕੀਤੀ ਗਈ।
ਜੀ
ਪਰ ਕੁਝ ਲੋਕ ਜਿਹੜੇ ਨੇ ਪੰਜਾਬ ਦਾ ਮਾਹੌਲ ਲਗਾਤਾਰ ਖਰਾਬ ਕਰਨ ਦੀਆਂ ਕੋਸ਼ਿਸ਼ਾਂ ਦੇ ਵਿੱਚ ਲੱਗੇ ਹੋਏ ਨੇ। ਪਹਿਲਾਂ ਵੀ ਕਈ ਕਾਰਵਾਈਆਂ ਜਿਹੜੀਆਂ ਨੇ ਉਹ ਇਹਨਾਂ ਲੋਕਾਂ ਵੱਲੋਂ ਕੀਤੀਆਂ ਗਈਆਂ, ਚਾਹੇ ਉਹ ਅਸੀਂ ਅੰਮ੍ਰਿਤਸਰ ਦੀ ਗੱਲ ਕਰ ਲਈਏ ਜਾਂ ਫਿਰ ਸਰਹੱਦੀ ਜਿਹੜੇ ਜ਼ਿਲ੍ਹੇ ਨੇ ਗੁਰਦਾਸਪੁਰ, ਪਠਾਨਕੋਟ, ਤਾਂ ਉਹਨਾਂ ਦੇ ਵਿੱਚ ਵੀ ਅਜਿਹੀਆਂ ਕੋਸ਼ਿਸ਼ਾਂ ਇਹਨਾਂ ਵੱਲੋਂ ਕੀਤੀਆਂ ਜਾਂਦੀਆਂ ਰਹੀਆਂ ਨੇ। ਪਰ ਇੱਕ ਬੀਜੇਪੀ ਦੇ ਆਗੂ ਦੇ ਘਰ ਨੂੰ ਨਿਸ਼ਾਨਾ ਬਣਾਉਣਾ ਉਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਸਵਾਲ ਹੈ। ਤਾਂ ਕਦੋਂ ਪੁਲਿਸ ਉਹਨਾਂ ਤੱਕ ਪਹੁੰਚੇਗੀ, ਉਹਨਾਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਕੀ ਖੁਲਾਸੇ ਹੁੰਦੇ ਨੇ, ਉਸ ਤੋਂ ਬਾਅਦ ਸਾਰੀ ਤਸਵੀਰ ਜਿਹੜੀ ਹੈ ਸਪਸ਼ਟ ਹੋਏਗੀ। ਪਰ ਫਿਲਹਾਲ ਬੀਜੇਪੀ ਦੇ ਜਿੰਨੇ ਵੀ ਆਗੂ ਨੇ ਉਹਨਾਂ ਦੇ ਮਨ ਦੇ ਵਿੱਚ ਇਸ ਘਟਨਾ ਨੂੰ ਲੈ ਕੇ ਗੁੱਸਾ ਸਾਫ਼ ਤੌਰ ਤੇ ਨਜ਼ਰ ਆ ਰਿਹਾ।
ਜੀ ਠੀਕ ਹੈ।
ਜੀ ਪਰਮਿੰਦਰ।
ਆ ਠੀਕ ਹੈ ਜੀ, ਫਿਲਹਾਲ ਦੀਆਂ ਪੂਰੀਆਂ ਤਸਵੀਰਾਂ ਵਿਖਾਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਇਸ ਦੇ ਵਿਚਾਲੇ ਕੈਬਨਿਟ ਮੰਤਰੀ mohinder bhagat ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਦਾ ਇਹ ਕਹਿਣਾ ਹੈ ਕਿ ਕੁਝ ਸ਼ਰਾਰਤੀ ਅਨਸਰ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ, ਸ਼ਾਂਤੀ ਭੰਗ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਅਜਿਹੇ ਸ਼ਰਾਰਤੀ ਅਨਸਰਾਂ ਨੂੰ ਬਖਸ਼ਿਆ ਨਹੀਂ ਜਾਵੇਗਾ, ਸਖਤ ਅਜਿਹੇ ਲੋਕਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਇਸ ਗੱਲ ਦਾ ਭਰੋਸਾ ਵੀ ਕੈਬਨਿਟ ਮੰਤਰੀ mohinder bhagat ਵੱਲੋਂ ਦਿੱਤਾ ਗਿਆ। ਤੇ ਨਾਲ ਹੀ ਤੁਹਾਨੂੰ ਲਗਾਤਾਰ cctv ਤਸਵੀਰਾਂ ਵਿਖਾ ਰਹੇ। ਜੇਕਰ cctv ਤਸਵੀਰਾਂ ਨੂੰ ਹੋਰ ਨੇੜਿਓਂ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਜਦੋਂ ਪਹਿਲੀ ਤਸਵੀਰ ਦੇ ਵਿੱਚ ਇਹ ਈ ਰਿਕਸ਼ਾ manoranjan kalia ਦੇ ਘਰ ਦੇ ਬਾਹਰੋਂ ਜਾਂਦਾ ਹੋਇਆ ਨਜ਼ਰ ਆਉਂਦਾ ਹੈ, ਤਾਂ ਉਹ ਈ ਰਿਕਸ਼ਾ ਪਿਛਲੀ ਸੀਟ ਖਾਲੀ ਸੀ, ਯਾਨੀ ਕਿ ਜੋ ਮੁੱਖ ਹਮਲਾਵਰ ਸੀ ਜਿਸ ਦੇ ਵੱਲੋਂ ਅਟੈਕ ਕੀਤਾ ਗਿਆ ਉਦੋਂ ਇਸ ਈ ਰਿਕਸ਼ਾ ਦੇ ਵਿੱਚ ਨਹੀਂ ਸੀ ਬੈਠਾ। ਤੇ ਫਿਰ ਕੁਝ ਸਮੇਂ ਬਾਅਦ, ਥੋੜੀ ਦੇਰੀ ਦੇ ਬਾਅਦ ਈ ਰਿਕਸ਼ਾ ਵਾਪਸ ਆਉਂਦਾ ਤਾਂ ਪਿਛਲੀ ਸੀਟ ਤੇ ਬੈਠਾ ਹੋਇਆ ਸੀ ਮੁੱਖ ਹਮਲਾਵਰ, ਜਿਸ ਦੇ ਵੱਲੋਂ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਹੁਣ ਵੱਡਾ ਸਵਾਲ ਹੈ ਕਿ ਕੀ ਈ ਰਿਕਸ਼ਾ ਚਾਲਕ ਵੀ ਕਿਤੇ ਨਾ ਕਿਤੇ ਉਸ ਦੇ ਨਾਲ ਮਿਲਿਆ ਹੋਇਆ ਸੀ ਜਾਂ ਜਾਂ ਕੀ ਰਾਹ ਦੇ ਵਿੱਚ ਜਿਵੇਂ ਆਮ ਸਵਾਰੀ ਕਿਸੇ ਈ ਰਿਕਸ਼ਾ ਨੂੰ ਰੋਕ ਕੇ ਕਿਸੇ ਜਗ੍ਹਾ ਤੇ ਜਾਣ ਦੇ ਲਈ ਕਹਿੰਦੀ ਹੈ, ਜਾਂ ਇਹਨੂੰ ਇਸ ਲਿਹਾਜ਼ ਦੇ ਨਾਲ ਹੀ ਵੇਖਿਆ ਜਾਵੇ। ਖੈਰ ਇਹ ਜਾਂਚ ਦਾ ਵਿਸ਼ਾ, ਜਾਂਚ ਤੋਂ ਬਾਅਦ ਚ ਸਪਸ਼ਟ ਹੋਵੇਗਾ। ਤਾਂ ਜਦੋਂ ਵਾਪਸ ਈ ਰਿਕਸ਼ਾ ਆਉਂਦਾ ਹੈ ਤਾਂ ਉਸ ਦੇ ਪਿਛਲੀ ਸੀਟ ਤੇ ਹਮਲਾਵਰ ਬੈਠਾ ਹੋਇਆ ਸਾਫ਼ ਤੌਰ ਤੇ ਨਜ਼ਰ ਆਇਆ, ਜਿਸ ਦੇ ਵੱਲੋਂ ਈ ਰਿਕਸ਼ਾ ਚੱਲਦੇ ਚੱਲਦੇ ਹੀ ਗ੍ਰਨੇਡ ਜੋ ਕਿ manoranjan kalia ਦੇ ਘਰ ਵਾਲੇ ਪਾਸੇ ਸੁੱਟਿਆ ਜਾਂਦਾ, ਉਸ ਤੋਂ ਬਾਅਦ ਚ ਜ਼ੋਰਦਾਰ ਧਮਾਕਾ ਹੁੰਦਾ ਹੈ, blast ਹੁੰਦਾ ਹੈ। ਪੂਰੀਆਂ ਤਸਵੀਰਾਂ ਜੋ ਸਾਫ਼ ਤੌਰ ਤੇ ਵੇਖੀਆਂ ਜਾ ਸਕਦੀਆਂ ਨੇ cctv ਦੇ ਵਿੱਚ ਕੈਦ ਹੋਈਆਂ ਨੇ। ਤਾਂ ਇਸ ਦੇ ਬਾਅਦ ਈ ਰਿਕਸ਼ਾ ਉੱਥੋਂ ਤੇਜ਼ ਰਫ਼ਤਾਰ ਦੇ ਵਿੱਚ ਅੱਗੇ ਨਿਕਲ ਜਾਂਦਾ ਹੈ, ਹਮਲਾਵਰ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਹੁਣ ਇਹ ਵੱਡਾ ਸਵਾਲ ਹੈ ਕਿ ਕੀ ਜਦੋਂ ਤੱਕ ਧਮਾਕਾ ਨਹੀਂ ਸੀ ਹੋਇਆ, ਕੀ ਈ ਰਿਕਸ਼ਾ ਚਾਲਕ ਨੂੰ ਇਸ ਗੱਲ ਦਾ ਅੰਦਾਜ਼ਾ ਨਹੀਂ ਸੀ ਕਿ ਜਿਹੜੀ ਸਵਾਰੀ ਉਸ ਦੀ ਪਿਛਲੀ ਸੀਟ ਤੇ ਬੈਠੀ ਹੋਈ ਹੈ ਉਸ ਦੀ ਮਨਸ਼ਾ ਕੀ ਹੈ, ਉਸ ਦਾ ਇਰਾਦਾ ਕੀ ਹੈ? ਕਿ ਇਸ ਗੱਲ ਦਾ ਉਸ ਨੂੰ ਬਿਲਕੁਲ ਵੀ ਰਤਾ ਵੀ ਖਿਆਲ ਨਹੀਂ ਸੀ? ਪਰ ਨਾਲ ਦੂਜਾ ਐਂਗਲ ਇਹ ਵੀ ਹੈ ਕਿ ਕੀ ਇਹ ਈ ਰਿਕਸ਼ਾ ਚਾਲਕ ਵੀ ਉਸ ਹਮਲਾਵਰ ਦੇ ਨਾਲ, ਮੁਲਜ਼ਮ ਦੇ ਨਾਲ ਮਿਲਿਆ ਹੋਇਆ ਸੀ? ਖੈਰ, ਜਾਂਚ ਦੇ ਨਾਲ ਜੁੜੇ ਹੋਏ ਸਾਰੇ ਸਵਾਲ ਨੇ, ਜਿਨ੍ਹਾਂ ਸਵਾਲਾਂ ਦਾ ਜਵਾਬ ਲੱਭਣ ਦੀ ਲਗਾਤਾਰ ਪੁਲਿਸ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ।
बिल्कुल साहब, क्योंकि punjab police की इंटेलिजेंस भगवंत मान जी ने दिल्ली में कांग्रेस हेडक्वार्टर पे लगा रखी है कि कांग्रेस के लीडर आपस में कुत्ते बिल्लियों की तरह कैसे लड़ रहे हैं। विधानसभा में खड़े होकर कह रहे हैं कि मेरे को इंटेलिजेंस मेरे पास है और मैं इंटेलिजेंस के जरिए मुझे पता है दिल्ली में कांग्रेस की मीटिंग में क्या हुआ। ये इंटेलिजेंस कहाँ थी जब कालिया साहब के घर के ऊपर बम फेंके फेंका गया है? और उससे भी बड़ी विडंबना देखिए, कमिश्नर पुलिस jalandhar के बयान जो आए हैं वो कह रहे हैं एक blast जा हुआ है, एक मामूली, वो तो पटाखा है साहब। और भगवंत मान जी के खिलाफ एक नारा लिखा गया फरीदकोट के अंदर, छब्बीस जनवरी का प्रोग्राम छोड़ के भगवंत मान जी मोहाली भाग गए फरीदकोट से। ये वो सरकार है साहब, ये ये।
ਅੱਜ ਸਭ ਤੋਂ ਵੱਡੇ ਲੀਡਰ ਨੇ ਜਿਹੜੇ ਸੀਨੀਅਰ ਲੀਡਰ, ਚਾਹੇ ਕਿਸੇ ਪਾਰਟੀ ਦੇ ਹੋਣ, ਉਹਨਾਂ ਦੇ ਸਭ ਦੇ ਜੇ ਕੋਈ ਸੀਨੀਅਰ ਲੀਡਰ ਸਭ ਪਾਰਟੀਆਂ ਚੋਂ manoranjan kalia ਜੀ ਬੀਜੇਪੀ ਦੇ ਸਭ ਤੋਂ ਸੀਨੀਅਰ ਲੀਡਰ ਨੇ, ਜਿਨ੍ਹਾਂ ਨੇ ਉਹ ਦੌਰ ਵੀ ਦੇਖਿਆ। ਅੱਜ ਤੁਸੀਂ ਦੇਖੋ ਸਹੀ, ਆ ਜਲੰਧਰ 'ਚ ਜਲੰਧਰ 'ਚ ਜਿਹੜਾ ਅਮਨ ਸ਼ਾਂਤੀ ਦਾ ਇੱਕ ਸਭ ਤੋਂ ਆਪਾਂ ਇਸ ਸ਼ਹਿਰ ਨੂੰ ਸ਼ਾਂਤੀ ਵਾਲਾ ਸ਼ਹਿਰ ਮੰਨਦੇ ਆ, ਤੇ ਆ ਕੇ ਘਰ 'ਚ ਗ੍ਰਨੇਡ ਮਾਰ ਗਏ। ਐਦੂੰ ਗੱਲ ਕੋਈ ਰਹਿ ਕੀ ਗਈ? ਇਹ ਹੋ ਕਿਉਂ ਰਿਹਾ? ਕਿਉਂਕਿ ਦਿੱਲੀ ਵਾਲੇ, ਮੈਂ ਹੁਣ ਨਾਂ ਨਹੀਂ ਲੈਣਾ ਚਾਹੁੰਦਾ, ਦਿੱਲੀ ਵਾਲੇ ਆ ਕੇ ਉਰੇ ਬਹਿ ਗਏ। ਮੁੱਖ ਮੰਤਰੀ ਸਾਹਿਬ, ਆਪਣੀ ਕੁਰਸੀ ਸਾਂਭੋ, ਆਪਣਾ ਪੰਜਾਬ ਸਾਂਭੋ। ਉਹਦਾ ਇਹ ਪੰਜਾਬ ਆ, ਇਹ ਪੰਜਾਬ ਆ, ਇਹ ਐ ਸਮਝ ਨਹੀਂ ਆਉਣਾ ਜੇ ਤੁਸੀਂ ਸੋਚੋ ਵੀ ਚਾਰ ਦਿਨ ਇੱਥੇ ਗੱਡੀਆਂ ਲੈ ਕੇ ਸਿਕਿਉਰਿਟੀ ਪੰਜਾਬ ਦੀ ਘੁੰਮ ਕੇ ਫਿਰ ਲਾਂਗੇ।
ਕੀ ਇਹ grenade attack ਹੋਇਆ manoranjan kalia ਜੀ ਦੇ ਘਰ ਦੇ ਬਾਹਰ? ਸਰ, ਦੇਰ ਰਾਤ ਦੀ ਜਾਂਚ ਕੀ ਹੁਣ ਤੱਕ ਅਪਡੇਟ ਮਿਲਿਆ ਹੈਗਾ ਪੁਲਿਸ ਵੱਲੋਂ, ਕੀ ਗੱਲਬਾਤ ਹੋਈ ਹੈ? ਤਾਂ ਹੁਣ ਤੁਸੀਂ ਵੀ ਜਿੱਦਾਂ ਗਏ ਹੋ, ਸਿਕਿਉਰਿਟੀ ਹੁਣ ਦੇ ਦਿੱਤੀ ਗਈ ਹੈ ਤੇ ਪਹਿਲਾਂ ਦੱਸਿਆ ਜਾ ਰਿਹਾ ਕਿ ਪੀਸੀਆਰ ਵਗੈਰਾ ਦੀ ਨਾਕੇ ਇਹ ਤੋਂ ਹਟਾ ਦਿੱਤੇ ਗਏ ਸੀਗੇ।
ਗੱਲ ਇਹ ਕਿ ਵੀ ਫੋਰੈਂਸਿਕ ਜਿਹੜੇ ਪੁਲਿਸ ਦੇ ਐਕਸਪਰਟਸ ਆਏ ਸੀਗੇ, ਉਹ ਸਾਰੇ ਲੈ ਗਏ ਮਟੀਰੀਅਲ ਇੱਥੋਂ ਕਾਫੀ ਕੁਝ, ਤੇ ਉਹ ਰਾਤੀ ਜਾਂਚ ਕਰਦੇ ਰਹੇ ਆ। ਤੇ ਪਹਿਲਾਂ ਇੱਥੇ ਪੀਸੀਆਰ ਹੁੰਦੀ ਸੀਗੀ, ਹੁਣ ਨਹੀਂ ਰਹਿ ਗਈ ਉਹਨਾਂ ਦੀ। ਉਹ ਤੁਹਾਨੂੰ ਪੁਲਿਸ ਦਾ ਆਪਣਾ ਨਿਰਣੇ ਹੈ, ਉਹ 'ਚ ਅਸੀਂ ਕੀ ਕਹਿ ਸਕਦੇ ਹਾਂ।
ਅਪਡੇਟ ਕੀ ਨਿਕਲਿਆ ਈ ਰਿਕਸ਼ਾ ਵਾਲਾ ਦਾ ਕੁਝ ਪਤਾ ਲੱਗਿਆ ਹਾਲੇ ਤੱਕ ਪੁਲਿਸ ਨੂੰ, ਜਾਂ ਕਿੰਨੇ ਬੰਦੇ ਜਾਂ ਕਿਸੇ ਦੀ ਕੋਈ ਜ਼ਿੰਮੇਵਾਰੀ ਹਾਲੇ ਤੱਕ?
ਮੈਂ ਇਹਦੇ ਬਾਰੇ ਜਾਂਚ ਕਰ ਰਹੇ ਆ। ਉਹ ਸਵਾਲ ਇਹ ਕਿ ਜਿਹੜਾ grenade attack ਹੋਇਆ ਹੈਗਾ, ਉਹ ਇੰਨਾ ਕੁ ਸਵੀਅਰ ਸੀਗਾ। ਤੁਸੀਂ ਇਹ ਜਿਹੜਾ ਸਾਡੀ ਪਾਰਟੀਸ਼ਨ ਹੋਈ ਹੋਈ ਵਿੱਚ, ਉਹਦੇ ਦੇਖੋ ਟੁਕੜੇ ਸੱਤ ਅੱਠ ਫੁੱਟ ਜਾ ਕੇ ਗਿਰੇ ਹੋਏ ਆ। ਕਿਚਨ ਦੇ ਸ਼ੀਸ਼ੇ ਟੁੱਟ ਗਏ, ਬਾਥਰੂਮ ਦੀ ਜਿਹੜੀ ਦਰਵਾਜ਼ਾ ਹੈ ਉਹ ਸਾਰਾ ਉਖੜ ਗਿਆ, ਮਤਲਬ ਟ੍ਰੈਮਰ ਨਾਲ ਹੀ ਉਖੜਿਆ। ਅੰਦਰ ਜਿੰਨੇ ਦਰਵਾਜ਼ੇ ਹੈਗੇ ਆ ਉਹ ਸਾਰੇ ਉਖੜ ਗਏ, ਚੁਗਾਠਾਂ ਵੀ ਉਖੜੀਆਂ, ਮਤਲਬ ਇੰਨਾ ਜ਼ਿਆਦਾ ਜ਼ੋਰ ਦਾ ਸੀ। ਉੱਪਰ ਵੀ ਸ਼ੀਸ਼ੇ ਟੁੱਟੇ ਹੋਏ ਆ, ਕਾਰ ਦਾ ਜਿਹੜਾ ਇੰਟੀਰੀਅਰ ਹੈ ਉਹ ਸਾਰਾ ਗਿਰ ਗਿਆ। ਸੋ
ਤੇ ਕੋਈ ਪਹਿਲਾਂ ਥ੍ਰੈਟ ਪਰਸੈਪਸ਼ਨ ਕੋਈ ਲੇਟੈਸਟ ਕੋਈ ਮਿਲੀ ਹੋਵੇ, ਕੋਈ ਫੋਨ ਦੀ ਧਮਕੀ ਆਈ ਹੋਵੇ ਕਿਸੇ ਗੱਲ ਨੂੰ ਲੈ ਕੇ?
ਨਹੀਂ, ਐਸਾ ਨਹੀਂ, ਐਸਾ ਨਹੀਂ।
ਕਿਸ ਤਰ੍ਹਾਂ ਦੇਖਦੇ ਹੋ ਕਿ ਕਿਉਂ ਇਦਾਂ ਹੋਇਆ ਹੈਗਾ? ਕਿਸੇ ਕੋਈ ਮਾਮਲੇ ਨਾਲ ਕੁਝ ਜੁੜਿਆ ਲੱਗਦਾ ਤੁਹਾਨੂੰ ਕੋਈ ਪੁਰਾਣਾ?
ਮੈਂ ਇਹਦੇ ਬਾਰੇ ਕੀ ਕਹਿ, ਦੇਖੋ ਇੱਦਾਂ ਹੈ ਕਿ ਇੱਕ ਤਾਂ ਹੁਣ ਅੱਜ ਕਹੀਏ ਕਿ ਜਿਹੜੇ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੇ ਆ, ਉਹਨਾਂ ਦੇ ਹੌਸਲੇ ਇੰਨੇ ਖੁੱਲ ਗਏ ਆ ਕਿ ਉਹ ਸ਼ਹਿਰ 'ਚ ਆ ਕੇ grenade attack ਕਰ ਰਹੇ ਆ।
ਫਿਰ ਵੀ ਹੁਣ ਪੰਜ ਤੋਂ ਛੇ ਘੰਟੇ ਬੀਤ ਚੁੱਕੇ ਹੈ, ਲੱਗਦਾ ਕਿ ਸਹੀ ਕਾਰਗੁਜ਼ਾਰੀ ਹੁਣ ਤੱਕ ਪੁਲਿਸ ਦੀ ਚੱਲ ਰਹੀ ਹੈ ਜਾਂਚ ਦੇ ਨਾਲ?
ਮੈਂ ਇਹਦੇ ਬਾਰੇ ਕੀ ਕਹਿ ਸਕਦਾ ਸਰ, ਜਿਹੜੀ ਇਨਫੋਰਮੇਸ਼ਨ ਲੈਣਾ ਚਾਹੁੰਦੇ ਸੀ ਉਹ ਲੈ ਗਏ ਆ, ਬਾਕੀ ਹੁਣ ਉਹਨਾਂ ਦਾ।
ਜੀ, ਤਾਂ ਉੱਚ ਅਧਿਕਾਰੀਆਂ ਨਾਲ ਤੁਹਾਡੀ ਗੱਲਬਾਤ ਚੱਲ ਰਹੀ ਹੈ, ਤੁਹਾਡੇ ਸੀਨੀਅਰ ਲੀਡਰ ਨਾਲ ਗੱਲਬਾਤ ਹੋਈ ਕੋਈ ਆਪਣੇ ਭਾਜਪਾ ਦੇ ਜਾਂ ਸੀਐਮ ਦੇ ਜਾਂ ਕਿਸੇ ਕੈਬਨਿਟ ਮੰਤਰੀ ਨਾਲ ਕੋਈ ਗੱਲਬਾਤ ਹੋਈ ਹੋਵੇ?
ਆ ਪੂਰਵ ਮੁੱਖ ਮੰਤਰੀ ਗੁਜਰਾਤ ਸ਼੍ਰੀ ਵਿਜੇ ਰੂਪਾਨੀ ਜੀ ਦਾ ਫੋਨ ਆਇਆ ਸੀ, ਉਹਨਾਂ ਨੂੰ ਦੱਸਿਆ।
ਪੰਜਾਬ ਸਰਕਾਰ ਤੋਂ ਕਿਸੇ ਨਾਲ ਰਾਬਤਾ ਹੋਇਆ ਤਾਂ ਕੋਈ ਫੋਨ ਨਹੀਂ ਆਇਆ ਕਿਸੇ ਤੋਂ।
ਨਹੀਂ, ਉਹਨਾਂ ਦਾ ਨਹੀਂ।
ਜੀ, ਤਾਂ ਐਸੇ ਕੇ ਸਾਡੇ ਨਾਲ manoranjan kalia, ਜਿਨ੍ਹਾਂ ਦਾ ਕਹਿਣਾ ਹੈ ਕਿ ਜਿਹੜਾ ਕਿ ਹਾਲੇ ਤੱਕ ਕੋਈ ਉਹਨਾਂ ਨੂੰ ਥ੍ਰੈਟ ਪਰਸੈਪਸ਼ਨ ਤਾਂ ਨਹੀਂ ਸੀਗੀ, ਲੇਕਿਨ ਜਿਹੜਾ ਵਾਰਦਾਤ ਹੋਈ ਹੈ ਇਸ ਨੂੰ ਲੈ ਕੇ ਪੁਲਿਸ ਨੂੰ ਜਿਹੜਾ ਕਿ ਸੰਗਿਆਨ ਲੈਣਾ ਚਾਹੀਦਾ, ਸਰਕਾਰ ਨੂੰ ਵੀ ਇਸ ਨੂੰ ਲੈ ਕੇ ਜੋ ਲਾਅ ਐਂਡ ਆਰਡਰ ਦੀ ਸਥਿਤੀ ਹੈ ਉਸ ਨੂੰ ਦੁਬਾਰਾ ਤੋਂ ਕਾਇਮ ਰੱਖਣਾ ਚਾਹੀਦਾ ਹੈ।
ਇਹ ਜੋ ਰਾਤੀ ਘਟਨਾ ਵਾਪਰੀ ਹੈ, ਇਸ ਤੋਂ ਸਾਫ਼ ਜ਼ਾਹਰ ਹੈ ਕਿ ਜੋ ਕੁਝ ਸ਼ਰਾਰਤੀ ਤੱਤਵ ਜੋ ਨੇ, ਉਹ ਪੰਜਾਬ ਦੀ ਸ਼ਾਂਤੀ ਭੰਗ ਕਰਨਾ ਚਾਹੁੰਦੇ ਨੇ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਸੁੱਖ, ਸ਼ਾਂਤੀ, ਅਮਨ ਦੇ ਨਾਲ ਚੌਮੁਖੀ ਵਿਕਾਸ ਹੋ ਰਿਹਾ ਹੈ। ਅਸੀਂ ਜੋ ਪੰਜਾਬ ਦੀ ਸਿੱਖਿਆ ਕ੍ਰਾਂਤੀ ਦੇ ਬਾਰੇ ਤੁਸੀਂ ਦੇਖਿਆ ਸੀ, ਕੱਲ ਬਹੁਤ ਸਾਰੇ ਸਕੂਲਾਂ ਦਾ ਉਦਘਾਟਨ ਵੀ ਕੀਤਾ ਹੈ। ਸੋ ਕੁਝ ਸ਼ਰਾਰਤੀ ਲੋਕਾਂ ਨੂੰ ਜੋ ਹੈ ਪੰਜਾਬ ਦੀ ਸ਼ਾਂਤੀ ਹਜਮ ਨਹੀਂ ਹੋ ਰਹੀ, ਉਹ ਡਿਸਟਰਬ ਕਰਨਾ ਚਾਹੁੰਦੇ ਨੇ, ਪਰ ਪੰਜਾਬ ਦੀ ਜਨਤਾ ਕਿਸੇ ਦੇ ਵੀ ਸ਼ਰਾਰਤੀ ਤੱਤਾਂ ਦੇ ਮਨਸੂਬੇ ਕਾਮਯਾਬ ਨਹੀਂ ਹੋਣ ਦੇਗੀ। ਸਰਕਾਰ ਇਹਦੇ ਵੱਲ ਵਚਨਬੱਧ ਹੈ ਕਿ ਪੰਜਾਬ ਦੀ ਸ਼ਾਂਤੀ ਨੂੰ ਬਰਕਰਾਰ ਰੱਖਿਆ ਜਾਏਗਾ।
ਭਗਤ ਜੀ, ਜਿਸ ਤਰ੍ਹਾਂ ਬੀਜੇਪੀ ਦੇ ਇੱਕ ਆਗੂ ਨੂੰ ਨਿਸ਼ਾਨਾ ਬਣਾਉਣਾ, ਹਾਲਾਂਕਿ ਤੁਹਾਡੇ ਪੁਰਾਣੇ ਸਾਥੀ ਵੀ ਨੇ, ਇਸ ਤੋਂ ਕੀ ਲੱਗਦਾ ਕਿ ਕਿਹੜੀਆਂ ਤਾਕਤਾਂ ਜਾਂ ਕਿਹੜੇ ਲੋਕ ਇਹ ਹੋ ਸਕਦੇ ਜਿਹੜੇ ਇਸ ਤਰੀਕੇ ਦੇ ਹਾਲਾਤ ਪੈਦਾ ਕਰ?
ਮੈਂ ਪਹਿਲੇ ਕਿਹਾ ਹੈਗਾ ਕਿ ਕਾਲੀਆ ਜੀ ਕਿਸੇ ਕੰਟਰੋਵਰਸੀ 'ਚ ਨਹੀਂ ਹੈਗੇ, ਸਾਰੇ ਮਤਲਬ ਕਿ ਬਿਲਕੁਲ ਉਹਨਾਂ ਦਾ ਜੋ ਹੈ ਵੈਰੀ ਕਲੀਅਰ ਉਹਨਾਂ ਦਾ ਏਜੰਡਾ ਹੈਗਾ, ਕਦੇ ਉਹਨਾਂ ਨੇ ਕਿਸੇ ਕੰਟਰੋਵਰਸੀ 'ਚ ਨਹੀਂ ਫਸੇ ਹੈਗੇ। ਪਰ ਇਹ ਜੋ ਕੇਵਲ ਇਸ ਤੋਂ ਸਾਫ਼ ਨਜ਼ਰ ਆ ਰਿਹਾ ਕਿ ਕੁਝ ਸ਼ਰਾਰਤੀ ਤੱਤਵ ਜਿਹੜੇ ਨੇ ਪੰਜਾਬ ਦੀ ਸ਼ਾਂਤੀ ਭੰਗ ਕਰਨਾ ਚਾਹੁੰਦੇ ਨੇ, ਉਹਨਾਂ ਦਾ ਇੰਨਾ ਹੀ ਮਕਸਦ ਹੈਗਾ, ਹੋਰ ਉਹਨਾਂ ਦਾ ਕੋਈ ਮਕਸਦ।
ਅਰਾਊਂਡ ਇੱਕ ਵਜੇ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਇੱਥੇ ਕੋਈ ਅ, ਵਿਸਫੋਟ ਜਿਹਾ ਹੋਇਆ ਹੈ। ਸੋ ਜਿਹਨੂੰ ਅਸੀਂ ਆ ਕੇ ਇੱਥੇ ਚੈੱਕ ਕੀਤਾ ਹੈ, ਸਾਰੀਆਂ ਟੀਮਾਂ ਨੇ ਉਸ ਵੇਲੇ ਚੈੱਕ ਕੀਤਾ, ਫੋਰੈਂਸਿਕ ਟੀਮਾਂ ਵੱਲੋਂ ਵੀ ਇੱਥੇ ਜਾਂਚ ਕੀਤੀ ਗਈ ਹੈ ਤੇ ਅਸੀਂ ਇਸ 'ਚ ਅੱਗੇ ਐਫ ਆਈ ਆਰ ਰਜਿਸਟਰ ਕਰਕੇ ਜੋ ਅੱਗੇ ਬਣਦੀ ਕਾਰਵਾਈ ਹੈ ਉਸ ਤੇ ਤਫਤੀਸ਼ ਕਰਕੇ ਅਮਲ ਵਿੱਚ ਲਿਆਂਦੀ ਹੈ।
ਮੈਮ, ਕਿੰਨੇ ਜਾਣੇ ਆਉਂਦੇ ਨੇ cctv ਵਿੱਚ ਆਇਆ?
cctv में क्या सामने आया है जी?
ਹਾਂਜੀ, ਅਜੇ cctv ਟ੍ਰੇਲ ਐਗਜ਼ਾਮਿਨ ਕੀਤੀ ਜਾ ਰਹੀ ਹੈ ਤੇ ਅਸੀਂ ਹੁਣੇ ਐਫ ਆਈ ਆਰ ਰਜਿਸਟਰ ਕਰ ਰਹੇ ਹਾਂ ਤੇ ਅੱਗੇ ਇਹਦੇ ਵਿੱਚ ਜੋ ਬਣਦੀ ਕਾਰਵਾਈ ਹੈ ਉਹ ਇਸ ਵਿੱਚ ਲੈ ਕੇ ਆਈ ਜਾ ਰਹੀ ਹੈ।
ਕੀ ਮੈਮ ਗ੍ਰਨੇਡ ਸੱਟੇ?
ਫਿਲਹਾਲ ਅਸੀਂ ਏਰੀਆ ਜੋ ਹੈ, ਜੋ ਜਿੱਥੇ ਆਪਾਂ ਨੂੰ ਇਨਫੋਰਮੇਸ਼ਨ ਆਈ, ਸੋ ਅਸੀਂ ਆਸ-ਪਾਸ ਦਾ ਏਰੀਆ ਸਿਕਿਉਰ ਕੀਤਾ ਹੈ।
ਚੀਜ਼ ਸਮ
ਆਪਣੇ ਜ਼ਿਲ੍ਹੇ ਦੇ ਜਿਹੜੇ ਹੋਰ ਸਾਡੇ ਇੰਪੋਰਟੈਂਟ ਪੁਆਇੰਟਸ ਹੈ ਉਹਨਾਂ ਦੀ ਸਿਕਿਉਰਿਟੀ ਤੇ ਮੇਨ ਜਿਹੜਾ ਸਾਡੇ ਬੱਸ ਸਟੈਂਡ, ਰੇਲਵੇ ਸਟੇਸ਼ਨ ਹੈ, ਆਪਾਂ ਉਹਨਾਂ ਦੀ ਸਿਕਿਉਰ ਸਿਕਿਉਰਿਟੀ ਇਸ ਵੇਲੇ ਠੀਕ ਕੀਤੀ ਹੈ ਜੀ।
ਇੱਕ ਚੀਜ਼ ਥੋੜ੍ਹੀ ਸਮ ਇੱਕ ਚੀਜ਼ ਸਮਝਾਉਣ ਦੀ ਕੋਸ਼ਿਸ਼ ਕਰਿਓ, ਚੰਡੀਗੜ੍ਹ ਦੇ ਵਿੱਚ ਵੀ ਇੱਦਾਂ ਹੀ ਇੱਕ ਆਟੋ ਦੇ ਵਿੱਚ ਬੈਠ ਕੇ ਅਟੈਕ ਕੀਤਾ ਜਾਂਦਾ, ਉਹੀ ਟ੍ਰੈਂਡ ਜਿਹੜਾ ਹੈਗਾ
ਸੇਮ ਚੀਜ਼ ਹੈ ਕਿ
ਅਸੀਂ ਅਜੇ ਤਫਤੀਸ਼ ਕਰ ਰਹੇ ਹਾਂ, ਜਿਵੇਂ ਵੀ ਡਿਟੇਲਸ ਆਉਣਗੀਆਂ ਆਪਾਂ ਤੁਹਾਡੇ ਨਾਲ ਸ਼ੇਅਰ
ਇੱਥੇ।
ਗ੍ਰਨੇਡ
ਕਰਾਂਗੇ।
ਮੈਂ ਕੈਮਰੇ ਦੇ ਵਿੱਚ ਆਇਆ
ਕਨਫਰਮ ਹੈ?
ਜੀ,
ਕਿੰਨੇ ਜਾਣੇ?
ਗ੍ਰਨੇਡ ਕਨਫਰਮ ਹੈ ਮੈਡਮ?
ਅਸੀਂ ਅਜੇ ਫੋਰੈਂਸਿਕ ਟੀਮ ਨੇ ਅਜੇ ਤੋਂ ਸੈਂਪਲ ਲਏ ਹੈ, ਸੋ ਜੋ ਵੀ ਇਨਫੋਰਮੇਸ਼ਨ ਜਿਵੇਂ ਵੀ ਆਉਂਦੀ ਹੈ ਆਪਾਂ ਤੁਹਾਡੇ ਨਾਲ ਫਿਰ share ਕਰਾਂਗੇ, ਠੀਕ ਹੈ।
ਮੈਮ, cctv ਦੇ ਵਿੱਚ ਆਂਦਾ ਜੋ ਨੌਜਵਾਨ ਸੜ।
ਅਸੀਂ cctv ਇੱਥੋਂ ਵੀ ਕਲੈਕਟ ਕੀਤੇ ਹੈ, ਹੋਰ ਵੀ ਜਿੱਥੇ ਥਾਵਾਂ ਤੇ ਸਾਨੂੰ ਲੱਗਦਾ ਹੈ ਕਿ ਮੇਨ ਸਾਨੂੰ ਟ੍ਰੇਲ ਮਿਲ ਸਕਦੀ ਹੈ, ਉਹ ਆਪਾਂ ਸਾਰੀ ਇਨਫੋਰਮੇਸ਼ਨ ਅਜੇ ਕਲੈਕਟ ਕਰ ਰਹੇ ਹਾਂ ਤੇ ਜਿਵੇਂ ਜਿਵੇਂ ਸਾਡੇ ਕੋਲ ਇਨਫੋਰਮੇਸ਼ਨ।